ਰਸੋਈ ਦੇ ਗੰਦੇ ਭਾਂਡੇ ਵਿੱਚ ਮਾਂ ਬੱਚੇ ਨੂੰ ਖਾਣਾ ਨਹੀਂ ਦਿੰਦੀ, ਐਵੇਂ ਹੀ ਪਰਮਾਤਮਾ ਮਨ ਦੇ ਮੈਲੇ ਬਰਤਨ ਵਿੱਚ ਖੁਸ਼ੀਆਂ ਦੀ ਖੈਰ ਨਹੀਂ ਪਾਉਂਦਾ। ਇਸ ਲਈ ਕਦੇ ਪਰਮਾਤਮਾ ਨੂੰ ਦੋਸ਼ ਨਾ ਦਿਓ, ਕਿਉਂਕਿ ਘਰ ਵਿੱਚ ਮਾਂ ਅਤੇ ਦੁਨੀਆ ਵਿੱਚ ਪਰਮਾਤਮਾ ਤੋਂ ਵੱਡਾ ਦਾਨੀ ਕੋਈ ਹੋ ਹੀ ਨਹੀਂ ਸਕਦਾ। ਰਿਸ਼ਤੇ ਸਿਰਫ ਜਨਮ ਤੇ ਨਹੀਂ ਹੁੰਦੇ, ਰਿਸ਼ਤੇ ਮਨ ਦੇ ਵੀ ਹੁੰਦੇ ਨੇ ਤੇ ਮਨ ਦੇ ਰਿਸ਼ਤੇ ਬਹੁਤੀ ਵਾਰ ਵਧੇਰੇ ਹੰਢਣਸਾਰ ਵੀ ਹੁੰਦੇ ਨੇ। ਨਾਰਾਜ਼ ਹੋਣ ਲਈ ਵੀ ਖਾਸ ਰਿਸ਼ਤਾ ਹੋਣਾ ਚਾਹੀਦਾ ਹੈ। ਨਾਰਾਜ਼ਗੀ ਬਹੁਤ ਕੀਮਤੀ ਹੁੰਦੀ ਹੈ, ਹਰ ਕਿਸੇ ਤੇ ਨਹੀਂ ਲੁਟਾਈ ਜਾ ਸਕਦੀ। ਕੌੜੀ ਸੱਚਾਈ ਹੈ ਕਿ ਲੋਕ ਸਿਰਫ ਅੱਗ ਤੋਂ ਨਹੀਂ ਸੜਦੇ, ਉਹ ਤਾਂ ਤੁਹਾਨੂੰ ਖੁਸ਼ ਵੇਖ ਕੇ ਵੀ ਸੜ ਜਾਂਦੇ ਨੇ। ਅੱਜ ਕੱਲ੍ਹ ਦੀਆਂ ਨਦਾਨੀਆਂ ਵੀ ਵੇਖੋ ਕਿ ਹਨੇਰਾ ਦਿਲ ਵਿੱਚ ਹੈ ਤੇ ਲੋਕ ਮੰਦਰਾਂ ਵਿੱਚ ਜਾ ਜਾ ਕੇ ਦੀਵੇ ਜਗਾ ਰਹੇ ਨੇ। ਸਹੀ ਫੈਸਲਾ ਲੈਣਾ ਕੋਈ ਕਾਬਲੀਅਤ ਨਹੀਂ ਹੈ, ਬਲਕਿ ਕੋਈ ਵੀ ਫੈਸਲਾ ਲੈ ਕੇ ਉਸ ਨੂੰ ਸਹੀ ਸਾਬਤ ਕਰਨਾ ਕਾਬਲੀਅਤ ਹੈ। ਜ਼ਿੰਦਗੀ 'ਚ ਸਭ ਤੋਂ ਸੁਖੀ ਉਹੀ ਹੈ ਜਿਸ ਨੇ ਇਹ ਜਾਣ ਲਿਆ ਕਿ ਸੁਖੀ ਕੋਈ ਨਹੀਂ ਹੈ। ਇੱਕ ਬਿਹਤਰੀਨ ਜ਼ਿੰਦਗੀ ਜਿਉਣ ਲਈ ਇਹ ਸਵੀਕਾਰ ਕਰਨਾ ਵੀ ਜ਼ਰੂਰੀ ਹੈ ਕਿ ਸਭ ਕੁਝ ਸਭ ਨੂੰ ਨਹੀਂ ਮਿਲ ਸਕਦਾ। ਅਕਸਰ ਉਹੀ ਰਿਸ਼ਤੇ ਲਾਜਵਾਬ ਹੁੰਦੇ ਨੇ ਜੋ ਅਹਿਸਾਨ ਤੋਂ ਨਹੀਂ, ਅਹਿਸਾਸ ਤੋਂ ਬਣੇ ਹੋਣ। ਕਿਸੇ ਦੀ ਭੁੱਲ ਤੇ ਨਾਰਾਜ਼ ਹੋਣ ਤੋਂ ਪਹਿਲਾਂ ਆਪਣੀਆਂ ਕੁਝ ਭੁੱਲਾਂ ਨੂੰ ਵੀ ਜ਼ਰੂਰ ਯਾਦ ਕਰਨਾ। ਤੁਸੀਂ ਘਰ ਬੈਠੇ ਬੈਠੇ ਹੀ ਆਪਣੇ ਮੰਜ਼ਿਲ ਦੇ ਰਾਸਤਿਆਂ ਨੂੰ ਨਹੀਂ ਵੇਖ ਸਕਦੇ। ਤੁਹਾਨੂੰ ਅੱਗੇ ਵਧਣਾ ਪਵੇਗਾ, ਕਈ ਮੋੜਾਂ ਤੋਂ ਮੁੜਨਾ ਪਵੇਗਾ, ਫਿਰ ਹੀ ਹੋ ਸਕਦਾ ਹੈ ਕਿ ਤੁਸੀਂ ਆਪਣੀ ਮੰਜ਼ਿਲ ਨੂੰ ਦੇਖ ਪਾਓ। ਮਾਲਾ ਦੀ ਤਾਰੀਫ ਤਾਂ ਸਭ ਕਰਦੇ ਨੇ, ਕਿਉਂਕਿ ਸਭ ਨੂੰ ਸਿਰਫ ਮੋਤੀ ਹੀ ਦਿਖਾਈ ਦਿੰਦੇ ਨੇ। ਦਰਅਸਲ ਤਾਰੀਫ ਦੇ ਕਾਬਲ ਤਾਂ ਉਹ ਧਾਗਾ ਹੈ ਜਿਸ ਨੇ ਸਭ ਨੂੰ ਜੋੜ ਕੇ ਰੱਖਿਆ ਹੋਇਆ ਹੈ। ਵਕਤ ਦੇ ਵੀ ਅਜੀਬ ਕਿੱਸੇ ਨੇ, ਕਿਸੇ ਤੋਂ ਕੱਟਿਆ ਨਹੀਂ ਜਾ ਰਿਹਾ ਤੇ ਕਿਸੇ ਦੇ ਕੋਲ ਹੁੰਦਾ ਹੀ ਨਹੀਂ। ਵਕਤ ਦਿਖਾਈ ਨਹੀਂ ਦਿੰਦਾ, ਪਰ ਦਿਖਾ ਬਹੁਤ ਕੁਝ ਜਾਂਦਾ ਹੈ। ਆਪਣਾਪਨ ਤਾਂ ਹਰ ਕੋਈ ਦਿਖਾਉਂਦਾ ਹੈ, ਪਰ ਆਪਣਾ ਕੌਣ ਹੈ ਇਹ ਵਕਤ ਹੀ ਦੱਸਦਾ ਹੈ। ਇੱਕ ਚੰਗਾ ਰਿਸ਼ਤਾ ਹਮੇਸ਼ਾ ਹਵਾ ਦੀ ਤਰ੍ਹਾਂ ਹੋਣਾ ਚਾਹੀਦਾ, ਖਾਮੋਸ਼ ਪਰ ਆਸ-ਪਾਸ।
ਅਕਸਰ ਜਦੋਂ ਖੁਦ ਨੂੰ ਸੱਟ ਲੱਗਦੀ ਹੈ, ਦੂਸਰਿਆਂ ਦੀ ਸੱਟ ਵੀ ਫਿਰ ਹੀ ਦਿਖਾਈ ਦਿੰਦੀ ਹੈ। ਕਰੀਬ ਇੰਨੇ ਰਹੋ ਕਿ ਸਭ ਰਿਸ਼ਤਿਆਂ ਵਿੱਚ ਪਿਆਰ ਰਹੇ, ਦੂਰ ਇੰਨਾ ਕੁ ਰਹੋ ਕਿ ਆਉਣ ਦਾ ਇੰਤਜ਼ਾਰ ਰਹੇ। ਉਮੀਦ ਇੰਨੀ ਕੁ ਰੱਖੋ ਰਿਸ਼ਤਿਆਂ ਦੇ ਦਰਮਿਆਨ ਕਿ ਉਮੀਦ ਭਾਵੇਂ ਟੁੱਟ ਜਾਵੇ, ਪਰ ਰਿਸ਼ਤਾ ਹਮੇਸ਼ਾ ਬਰਕਰਾਰ ਰਹੇ। ਜੋ ਪਾਣੀ ਨਾਲ ਨਹਾਵੇਗਾ, ਉਹ ਸਿਰਫ ਲਿਬਾਸ ਬਦਲ ਸਕਦਾ ਹੈ, ਪਰ ਜੋ ਪਸੀਨੇ ਨਾਲ ਨਹਾਵੇਗਾ, ਉਹ ਇਤਿਹਾਸ ਬਦਲ ਸਕਦਾ ਹੈ। ਕ੍ਰੋਧ ਦਾ ਮਤਲਬ ਹੈ ਕਿ ਦੂਸਰਿਆਂ ਦੀ ਗਲਤੀਆਂ ਦੀ ਸਜ਼ਾ ਆਪ ਨੂੰ ਦੇਣਾ। ਕ੍ਰੋਧ ਹਵਾ ਦਾ ਉਹ ਬੁੱਲਾ ਹੈ ਜੋ ਬੁੱਧੀ ਦੇ ਦੀਵੇ ਨੂੰ ਬੁਝਾ ਦਿੰਦਾ ਹੈ। ਕ੍ਰੋਧ ਸਮੱਸਿਆ ਦਾ ਹੱਲ ਨਹੀਂ, ਬਲਕਿ ਖੁਦ ਇੱਕ ਵੱਡੀ ਸਮੱਸਿਆ ਹੈ। ਜੋ ਵਿਅਕਤੀ ਆਪਣੇ ਗੁੱਸੇ ਨੂੰ ਕਾਬੂ 'ਚ ਨਹੀਂ ਰੱਖ ਸਕਦਾ, ਉਹ ਹਮੇਸ਼ਾ ਤਣਾਅ 'ਚ ਟਿਕਿਆ ਰਹਿੰਦਾ ਹੈ। ਸਵੇਰ ਤੋਂ ਸ਼ਾਮ ਤੱਕ ਕੰਮ ਕਰਕੇ ਇਨਸਾਨ ਓਨਾ ਨਹੀਂ ਥੱਕਦਾ ਜਿੰਨਾ ਕ੍ਰੋਧ ਤੇ ਚਿੰਤਾ ਨਾਲ ਥੋੜੇ ਸਮੇਂ ਵਿੱਚ ਹੀ ਥੱਕ ਜਾਂਦਾ ਹੈ। ਜੇਕਰ ਕੋਈ ਤੁਹਾਨੂੰ ਕ੍ਰੋਧ ਦਿਵਾਉਣ ਵਿੱਚ ਸਫਲ ਹੋ ਜਾਵੇ ਤਾਂ ਮੰਨ ਲੈਣਾ ਕਿ ਤੁਸੀਂ ਉਸ ਦੇ ਹੱਥ ਦੀ ਕਠਪੁਤਲੀ ਹੋ। ਤੁਹਾਡੀ ਮੁਸਕਰਾਹਟ ਤੁਹਾਡੇ ਚਿਹਰੇ ਤੇ ਪਰਮਾਤਮਾ ਦੇ ਦਸਤਕ ਨੇ। ਉਹਨਾਂ ਨੂੰ ਕ੍ਰੋਧ ਨਾਲ ਮਿਟਾਉਣ ਦੀ ਜਾਂ ਹੰਝੂਆਂ ਨਾਲ ਹੋਣ ਦੀ ਕੋਸ਼ਿਸ਼ ਨਾ ਕਰੋ। ਕ੍ਰੋਧ ਆਉਣ ਤੇ ਰੌਲਾ ਪਾਉਣ 'ਚ ਕੋਈ ਤਾਕਤ ਨਹੀਂ ਲੱਗਦੀ, ਪਰ ਕ੍ਰੋਧ ਆਉਣ ਤੇ ਸ਼ਾਂਤ ਬੈਠਣ 'ਚ ਬਹੁਤ ਤਾਕਤ ਦੀ ਜ਼ਰੂਰਤ ਹੁੰਦੀ ਹੈ। ਮੂਰਖ ਲੋਕ ਕ੍ਰੋਧ ਨੂੰ ਜ਼ੋਰ-ਜ਼ੋਰ ਨਾਲ ਪ੍ਰਗਟ ਕਰਦੇ ਨੇ, ਪਰ ਬੁੱਧੀਮਾਨ ਵਿਅਕਤੀ ਉਸ ਨੂੰ ਸ਼ਾਂਤੀ ਨਾਲ ਵਸ 'ਚ ਕਰਦਾ ਹੈ। ਸੋ ਕ੍ਰੋਧ ਨੂੰ ਜਿੱਤਣ ਲਈ ਮੌਨ ਸਭ ਤੋਂ ਵੱਧ ਸਹਾਇਕ ਹੈ। ਤੁਸੀਂ ਜਾਣਦੇ ਨਹੀਂ ਹੋ ਕਿ ਕ੍ਰੋਧ ਦਾ ਆਪਣਾ ਪੂਰਾ ਖਾਨਦਾਨ ਹੈ। ਕ੍ਰੋਧ ਦੀ ਇੱਕ ਲਾਡਲੀ ਭੈਣ ਹੈ ਜਿੱਦ। ਕ੍ਰੋਧ ਦੀ ਪਤਨੀ ਵੀ ਹੈ ਹਿੰਸਾ। ਕ੍ਰੋਧ ਦਾ ਵੱਡਾ ਭਰਾ ਹੈ ਹੰਕਾਰ। ਕ੍ਰੋਧ ਦਾ ਬਾਪ ਜਿਸ ਤੋਂ ਉਹ ਡਰਦਾ ਹੈ ਭੈ, ਡਰ। ਕ੍ਰੋਧ ਦੀਆਂ ਕੁੜੀਆਂ ਨੇ ਨਿੰਦਿਆ ਤੇ ਚੁਗਲੀ। ਕ੍ਰੋਧ ਦਾ ਮੁੰਡਾ ਹੈ ਵੈਰ। ਕ੍ਰੋਧ ਦੀਆਂ ਪੋਤੀਆਂ ਨੇ ਈਰਖਾ, ਘ੍ਰਿਣਾ। ਇਸ ਦੀ ਮਾਂ ਅਣਗਹਿਲੀ। ਸੋ ਕ੍ਰੋਧ ਦੇ ਸਾਰੇ ਖਾਨਦਾਨ ਤੋਂ ਦੂਰ ਰਹੋ, ਨਹੀਂ ਤਾਂ ਇਹ ਸਭ ਮਿਲ ਕੇ ਤੁਹਾਨੂੰ ਬਰਬਾਦ ਕਰ ਦੇਣਗੇ। ਸਭ ਦੇ ਦਿਲਾਂ ਦਾ ਅਹਿਸਾਸ ਅਲੱਗ ਹੁੰਦਾ ਹੈ। ਇਸ ਦੁਨੀਆ ਵਿੱਚ ਸਭ ਵਿਹਾਰ ਅਲੱਗ ਹੁੰਦਾ ਹੈ। ਅੱਖਾਂ ਸਭ ਦੀਆਂ ਇੱਕੋ ਜਿਹੀਆਂ ਹੀ ਹੁੰਦੀਆਂ ਨੇ, ਪਰ ਸਭ ਦਾ ਦੇਖਣ ਦਾ ਅੰਦਾਜ਼ ਅਲੱਗ ਹੁੰਦਾ ਹੈ।
ਉਮੀਦ ਕਰਦਾ ਹਾਂ ਦੋਸਤੋ, ਅੱਜ ਦੇ ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।